Hello everyone, welcome back to our channel Fun and Flame. ਅੱਜ ਅਸੀਂ ਜਾ ਰਹੇ ਹਾਂ ਜੀ, ਸਾਡੀ ਕੁੜੀ ਹੋ ਗਈ ਹੈ ਜੀ ਅੱਜ ਸਵਾ ਮਹੀਨੇ ਤੋਂ ਥੋੜੀ ਜਿਹੀ ਜ਼ਿਆਦਾ, ਡੇਢ ਮਹੀਨੇ ਦੀ ਹੋ ਗਈ ਸਾਡੀ ਕੁੜੀ ਆ, ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ। ਜੈ ਬਾਬਾ ਜੀ ਬੋਲੋ।
ਜੈ ਬਾਬਾ ਜੀ।
ਜੈ ਬਾਬਾ ਜੀ। ਪਾਪਾ ਕਰ ਰਹੇ ਨੇ ਡਰਾਈ, ਮੰਮਾ ਬੇਬੀ ਲੈ ਕੇ।
ਜੈ ਬਾਬਾ ਜੀ, ਜੈ ਬਾਬਾ ਜੀ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
On the way to Gurdwara ਸਾਡੇ ਜ਼ੋਰਾਵਰ ਦਾ ਪੈਂਦਾ school and he is super excited to show it to his ਨਾਨੀ ਮਾਂ।
ਕਹਾਂ ਜ਼ੋਰਾਵਰ?
मेरे को ये मेरे स्कूल है।
ਅੱਛਾ,
ये आपका स्कूल है?
हाँ।
ਸੋ ਸੈਂਡ।
ਸਕੂਲ ਆਪਾਂ ਦੇਖ ਲਿਆ ਤੇ ਹੁਣ ਆਪਾਂ ਚੱਲ ਰਹੇ ਹਾਂ ਜੀ ਸਿੱਧੇ ਗੁਰਦੁਆਰਾ ਵੱਲ।
ਸਾਹਿਬ ਪਹੁੰਚ ਗਏ ਆ ਤੇ ਅੱਜ ਗੁੱਡੂ ਦਾ ਅਸੀਂ ਰੁਮਾਲਾ ਸਾਹਿਬ ਚੜਾਉਣ ਆਏ ਤੇ ਨਾਲ ਡੱਬਾ ਸ਼ੁਕਰਾਨਾ ਲਈ। ਸਾਡੀ ਕੁੜੀ।
ਸਾਡਾ ਛੋਟਾ ਜਿਹਾ ਪੁੱਤ ਹੁਣ ਹੌਲੀ ਹੌਲੀ ਵੱਡਾ ਹੋ ਰਿਹਾ ਹੈ। ਸਵਾ ਮਹੀਨੇ ਦਾ ਛਿਲਾ ਪੂਰਾ ਕਰਕੇ ਅੱਜ ਪਹਿਲੀ ਵਾਰੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਮਾਲਪੁਰ ਪਹੁੰਚੇ ਮੱਥਾ ਟੇਕਣ ਲਈ। ਤੇ ਚਲੋ ਅੰਦਰ ਚੱਲਦੇ ਹਾਂ ਆਪਾਂ ਵੀ।
ਚਲ, ਸਤਨਾਮ ਵਾਹਿਗੁਰੂ ਜੀ। ਚਲੋ। ਧਿਆਨ ਰੱਖਿਓ ਬਾਬਾ ਜੀ।
ਤੇ ਮੱਥਾ ਟੇਕਣ ਤੋਂ ਬਾਅਦ ਹੁਣ ਵਾਰੀ ਸੀ ਪਰਿਵਾਰ ਦੀ ਸੁੱਖ ਸ਼ਾਂਤੀ, ਆਪਣੇ ਨਵੇਂ ਆਏ ਜੀ ਦੀ ਸੁੱਖ ਸ਼ਾਂਤੀ, ਚੰਗੀ ਸਿਹਤ ਲਈ ਅਰਦਾਸ ਕਰਵਾਉਣ ਦੀ। ਤੇ ਅਸੀਂ ਅਰਦਾਸ ਵੀ ਕਰਵਾਈ। ਸਾਰੇ ਜਣਿਆਂ ਨੇ ਬੜੀ ਸੋਹਣੀ ਤਰ੍ਹਾਂ ਖੜੇ ਹੋ ਕੇ ਬੇਨਤੀ ਕੀਤੀ ਤੇ ਸਾਡੇ ਛੋਟੇ ਜਿਹੇ ਪੁੱਤ ਨੇ ਵੀ ਇੱਥੇ ਬੈਠ ਕੇ ਬੇਨਤੀ ਕੀਤੀ ਕਿ ਬਾਬਾ ਜੀ ਹਮੇਸ਼ਾ ਮਿਹਰ ਭਰਿਆ ਹੱਥ ਰੱਖਿਓ ਮੇਰੇ ਤੇ। ਜਦੋਂ ਬਾਹਰ ਆਏ ਤੇ ਇੰਨੇ ਸੋਹਣੇ ਸੋਹਣੇ ਫੁੱਲ ਦੇਖ ਕੇ ਮਨ ਖੁਸ਼ ਹੋ ਗਿਆ। ਅੱਜ ਤੇ ਮਾਤਾ ਜੀ ਨੇ ਪਹਿਲੀ ਕਿਹਾ ਸੀ ਵੀ ਅਸੀਂ ਲੰਗਰ ਹਾਲ ਤੇ ਜਾ ਕੇ ਲੰਗਰ ਛਕ ਕੇ ਹੀ ਜਾਣਾ। ਬਸ ਪਹੁੰਚ ਗਏ ਅਸੀਂ ਲੰਗਰ ਹਾਲ। ਮੇਰੇ ਪੁੱਤ ਨੇ ਤਾਂ ਫਟਾਫਟ ਥਾਲ ਲੈ ਲਿਆ ਤੇ ਆਪਾਂ ਲੰਗਰ ਵੀ ਪਵਾ ਲਿਆ। ਬੜੇ ਹੀ ਪਿਆਰ ਦੇ ਨਾਲ ਲੰਗਰ ਛਕਿਆ, ਬੜਾ ਹੀ ਸਵਾਦੀ ਸੀ। ਤੇ ਬਸ ਫਿਰ ਆਪਾਂ ਚੱਲ ਪਏ ਜੀ ਆਪਣੇ ਦੂਜੇ ਰੂਟ ਵੱਲ।
ਗੁਰੂ ਘਰ ਜਾ ਕੇ ਅਰਦਾਸ ਕਰਵਾ ਕੇ ਆਪਣੇ ਛੋਟੇ ਜਿਹੇ ਪੁੱਤ ਦੇ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਹੁਣ ਜਾ ਰਹੇ ਹਾਂ ਦੂਜੀ ਜਗ੍ਹਾ ਤੇ। ਕਿੱਥੇ ਜਾ ਰਹੇ ਹਾਂ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਆਓ ਤੁਹਾਨੂੰ ਦਿਖਾਈਏ। ਤੇ ਰਸਤੇ 'ਚ ਬੜੇ ਲੰਗਰ ਤੇ ਛਬੀਲਾਂ ਲੱਗੀਆਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਜਿਉਂ-ਜਿਉਂ ਗਰਮੀ ਵੱਧਦੀ ਜਾ ਰਹੀ ਹੈ ਤਿਉਂ-ਤਿਉਂ ਛਬੀਲਾਂ ਵੀ ਲੱਗਦੀਆਂ ਜਾ ਰਹੀਆਂ। ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਰਸਤੇ ਦੇ ਵਿੱਚ।
ਤੇ ਪਹੁੰਚ ਗਏ ਰਾਜਾ ਸਾਹਿਬ। ਹਾਂ, ਮੇਰਾ ਛੋਟਾ ਸਰਦਾਰ ਜ਼ੋਰਾਵਰ, ਜ਼ੋਰਾਵਰ ਜੀ। ਦੁਕਾਨਾਂ ਲੱਗ ਗਈਆਂ ਇੱਥੇ। ਉਹ ਮੇਰਾ ਪੁੱਤ ਖਿਡੌਣਿਆਂ ਤੇ ਲੱਗਾ ਹੈ। ਅਸੀਂ ਵੀ ਲੈ ਲਏ ਖਿਡੌਣੇ।
ਅਸੀਂ ਪਹੁੰਚ ਗਏ ਹਾਂ ਜੀ ਰਾਜਾ ਸਾਹਿਬ ਮੱਥਾ ਟੇਕਣ ਲਈ। ਬਹੁਤ ਰਸ਼ ਹੈ ਅੱਜ ਤੇ ਆ ਬਹੁਤ ਦੁਕਾਨਾਂ ਸਜੀਆਂ ਹੋਈਆਂ ਨੇ। ਆਹ ਸਾਡਾ ਛੋਟਾ ਪੁੱਤ। ਤੇ ਪਹਿਲਾਂ ਅਸੀਂ ਦੁਕਾਨਾਂ ਤੋਂ ਲੈ ਲਿਆ ਸਮਾਨ ਤੇ ਹੁਣ ਚੱਲਦੇ।
ਇੱਥੇ ਅੱਜ ਬਹੁਤ ਰਸ਼ ਸੀ ਤੇ ਅਸੀਂ ਆ ਕੇ ਇੱਥੇ ਡੱਬਾ ਭੇਂਟ ਕੀਤਾ ਤੇ ਜੀ ਸੁੱਖ ਸ਼ਾਂਤੀ ਮੰਗੀ ਆਪਣੀ ਛੋਟੀ ਜਿਹੀ ਗੁੜੀਆ ਦੀ, ਆਪਣੇ ਬੇਟੇ ਦੀ ਤੇ ਪ੍ਰਤੀਕ ਜੀ ਦੀ ਕਿ ਬਾਹਰ ਵਧੀਆ ਸੁੱਖ ਸ਼ਾਂਤੀ ਨਾਲ ਰਹਿਣ, ਪਰਮਾਤਮਾ ਸਭ ਨੂੰ ਚੰਗੀ ਸਿਹਤ ਬਖਸ਼ਣ। ਤੇ ਫਿਰ ਆਪਾਂ ਜੀ ਥੋੜ੍ਹੀ ਦੇਰ ਲਈ ਉੱਥੇ ਹੀ ਬੈਠ ਕੇ
ਮਨਜੀਤ ਨਹੀਂ।
ਹੋ ਸਕਦਾ।
ਮੰਮੀ, ਆਪ ਵੀ ਰੱਖ ਦਿਓ, ਆਪ ਵੀ।
ਅੱਛਾ, ਠੀਕ।
ਨਾਨਾ, ਆਪ ਵੀ ਰੱਖ ਦਿਓ।
ਤੇ ਮੰਮਾ।
ਰਾਜਾ ਸਾਹਿਬ।
ਆ ਮੇਰੇ ਬੇਬੀ ਇਹ।
ਪਹਿਲੀ ਵਾਰੀ ਘਰੋਂ ਨਿਕਲੀ ਆ। ਇਹ ਸਫ਼ਰ ਨਾਲ ਬਹੁਤ ਔਖੀ ਹੋਣੀ ਅੱਜ। ਤੋਂ ਹੱਥ ਮਾਰ ਵਿੱਚ ਨਹੀਂ ਹੋਈ ਇਹਦੀ।
ਥੋੜ੍ਹੀ ਦੇਰ ਇੱਥੇ ਬੈਠਣ ਤੋਂ ਬਾਅਦ ਜੀ ਅਸੀਂ ਘਰ ਨੂੰ ਵਾਪਸੀ ਪਾ ਲਈ, ਕਿਉਂਕਿ ਹਨੇਰਾ ਹੋ ਰਿਹਾ ਸੀ। ਪਾਪਾ ਨੂੰ ਡਰਾਈਵ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਤੇ ਰਸਤੇ ਦੇ ਵਿੱਚ ਸਾਨੂੰ ਮਿਲ ਗਈਆਂ ਜੀ ਠੰਡੀ ਠੰਡੀਆਂ ਜਿਹੀਆਂ ਕੁਲਫੀਆਂ। ਜ਼ੋਰਾਵਰ ਨੇ ਡਿਮਾਂਡ ਕੀਤੀ ਕਿ ਕੁਲਫੀ ਖਾਣੀ। ਬਸ ਫੇਰ ਕੀ ਸੀ ਜੀ, ਸਾਨੂੰ ਸਾਰਿਆਂ ਨੂੰ ਝੁੰਗੇ ਦੇ ਵਿੱਚ ਮਿਲ ਗਈ ਜੀ ਕੁਲਫੀ। ਗਰਮੀਆਂ ਦੇ ਵਿੱਚ ਤਾਂ ਬੜੀ ਹੀ ਸਵਾਦ ਲੱਗਦੀ ਹੈ। ਪਾਪਾ ਨੇ ਸਾਰਿਆਂ ਨੂੰ ਮਜ਼ੇ ਨਾਲ ਖਵਾਈਆਂ।
ਫਾਈਨਲੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ ਤੇ ਤੁਸੀਂ ਬਣੇ ਰਹੋ ਸਾਡੇ ਨਾਲ and don't forget to like, subscribe and share our channel Fun and Flame. Bye bye, take care, stay happy, stay healthy.